ਤੁਸੀਂ ਜੁੜੇ ਹੋ Sath Television ਦੇ ਨਾਲ, ਮੈਂ Gurjinder Singh Bhangu. D I G suspended D I G Harcharan Singh Bhullar ਹੋਰਾਂ ਦੇ ਕੇਸ ਦੀ ਇਸ ਵੇਲੇ ਕੀ ਅਪਡੇਟ ਹੈ, ਪਹਿਲਾਂ ਆਪਾਂ ਉਹਦੇ ਤੇ ਗੱਲ ਕਰਦੇ ਹਾਂ। ਇਹਦੇ ਨਾਲੋਂ ਨਾਲ ਇੱਕ ਹੋਰ ਖਬਰ ਹੈ, ਜਿਹੜੀ ਖਬਰ ਬੈਂਕਾਂ 'ਚ ਪਏ ਹੋਏ ਹਜ਼ਾਰਾਂ ਕਰੋੜਾਂ ਰੁਪਏ ਦੀ ਹੈ। ਉਸ ਖਬਰ ਤੇ ਵੀ ਝਾਤ ਮਾਰਾਂਗੇ ਕਿ ਉਹ ਕੀ ਖਬਰ ਹੈ ਜਿਹੜੀ ਦੀਵਾਲੀ ਦੇ ਮੌਕੇ ਨਿਕਲ ਕੇ ਆਈ ਆ। DIG ਹਰਚਰਨ ਸਿੰਘ ਭੁੱਲਰ, ਜਿਨ੍ਹਾਂ ਦੀ ਅੱਜ ਤੋਂ ਥੋੜ੍ਹੇ ਦਿਨ ਪਹਿਲਾਂ ਤੁੱਤੀ ਬੋਲਦੀ ਸੀ, ਚੜ੍ਹਤ ਕਾਇਮ ਸੀ, ਸਰਕਾਰ ਦਾ ਚਹੇਤਾ ਤੇ ਇੱਕ ਵੱਡਾ ਅਫਸਰ ਸੀ, ਵੱਡੀਆਂ ਜ਼ਿੰਮੇਵਾਰੀਆਂ ਪੰਜਾਬ ਸਰਕਾਰ ਦੇ ਵਿੱਚ ਮਿਲੀਆਂ ਹੋਈਆਂ ਸੀ, ਪੰਜਾਬ ਪ੍ਰਸ਼ਾਸਨ ਨੂੰ ਵੱਡੇ ਤੌਰ ਦੇ ਉੱਪਰ ਪ੍ਰਭਾਵਿਤ ਕਰਦੇ ਸੀ ਕਿਉਂਕਿ ਰੋਪੜ ਰੇਂਜ ਦੇ DIG ਸੀ, ਇਸ ਰੇਂਜ ਦੇ ਵਿੱਚ ਤਿੰਨ ਡਿਸਟ੍ਰਿਕਟ ਆਉਂਦੇ ਸੀ। ਹਰਚਰਨ ਸਿੰਘ ਭੁੱਲਰ ਜਿਹੜੇ ਅੱਜ ਕੱਲ੍ਹ ਬੁੜੈਲ ਜੇਲ੍ਹ 'ਚ ਬੰਦ ਨੇ, ਸੀਬੀਆਈ ਜਿਨ੍ਹਾਂ ਦੇ ਪ੍ਰਾਪਰਟੀਆਂ ਦੀ ਜਾਂਚ ਕਰ ਰਹੀ ਆ। ਅਪਡੇਟ ਇਸ ਮਾਮਲੇ ਦੇ ਵਿੱਚ ਆਹ ਕਿ ਜਿਹੜੀਆਂ ਮੁਸ਼ਕਲਾਂ ਨੇ ਹਰਚਰਨ ਸਿੰਘ ਭੁੱਲਰ ਦੀਆਂ, ਉਹਨਾਂ ਮੁਸ਼ਕਲਾਂ ਦੇ ਵਿੱਚ ਵਾਧਾ ਹੋ ਸਕਦਾ, ਜਾਂ ਕਹਿ ਲਓ ਕਿ ਮੁਸ਼ਕਲਾਂ ਦੇ ਵਿੱਚ ਵਾਧਾ ਉਹਨਾਂ ਦੇ ਹੋਊਗਾ ਹੀ ਹੋਊਗਾ। ਨਵੇਂ ਜਿਹੜੇ ਕੇਸ ਨੇ ਉਹ ਹਰਚਰਨ ਸਿੰਘ ਭੁੱਲਰ ਦੇ ਉੱਪਰ ਦਰਜ ਹੋਣਗੇ। ਦੋ ਲੱਖ ਬਾਰਾਂ ਹਜ਼ਾਰ ਰੁਪਏ ਤਨਖਾਹ ਲੈਣ ਵਾਲਾ ਬੰਦਾ, ਬਾਰਾਂ ਸੋਲਾਂ, ਦੋ ਲੱਖ ਸੋਲਾਂ ਹਜ਼ਾਰ ਰੁਪਏ ਤਨਖਾਹ ਲੈਣ ਵਾਲਾ ਬੰਦਾ ਜਿਹੜਾ ਆਪਣੀ ਇਨਕਮ ਟੈਕਸ ਰਿਟਰਨ ਦੇ ਵਿੱਚ ਇਹ ਗੱਲ ਸ਼ੋ ਸ਼ੋਅ ਕਰਦਾ ਕਿ ਮੇਰੇ ਕੋਲ ਤਾਂ ਆ ਜਿਹੜੀ ਜਾਇਦਾਦ ਹੈ ਇਹ ਤਾਂ ਥੋੜ੍ਹੀ ਜਿਹੀ ਜਾਇਦਾਦ ਹੈ, ਇੰਨੀ ਕੁ ਮੈਂ ਪ੍ਰਾਪਰਟੀ ਦਾ ਮਾਲਕ ਆ, ਇੰਨਾ ਕੁ ਮੇਰੇ ਕੋਲ ਪੈਸਾ। ਉਸੇ ਅਫਸਰ ਦੇ ਘਰਾਂ ਜਦੋਂ ਸੀਬੀਆਈ ਰੇਡ ਕਰਦੀ ਆ ਤਾਂ ਉੱਥੇ ਇੰਨਾ ਪੈਸਾ ਮਿਲਦਾ ਕਿ ਅੱਖਾਂ ਮਤਲਬ ਸੀਬੀਆਈ ਦੀ ਚੁੰਧਿਆ ਜਾਂਦੀਆਂ ਨੇ ਦੇਖ ਕੇ ਕਿ ਇੰਨਾ ਪੈਸਾ ਘਰ ਤੋਂ ਹੀ ਮਿਲ ਗਿਆ। ਮਤਲਬ ਹੈਰਾਨੀ ਦੀ ਕੋਈ ਹੱਦ ਨਹੀਂ ਰਹੀ ਉੱਥੇ ਪੰਜਾਬ ਵਾਸੀਆਂ ਦੀ, ਦੇਸ਼ ਵਾਸੀਆਂ ਦੀ, ਜਦੋਂ ਪਤਾ ਲੱਗਿਆ ਕਿ ਇੱਕ ਅਫਸਰ ਦੇ ਘਰੋਂ ਇੰਨਾ ਕੈਸ਼ ਮਿਲਿਆ, ਢਾਈ ਕਿਲੋ ਤਾਂ ਸੋਨਾ ਮਿਲਿਆ ਜਿਹਦੀ ਕੀਮਤ ਹੀ ਤਿੰਨ ਸਾਢੇ ਤਿੰਨ ਕਰੋੜ ਮਾਰਕੀਟ ਦੇ ਵਿੱਚ ਬਣਦੀ ਹੈ, ਵਿਦੇਸ਼ੀ ਸ਼ਰਾਬ ਮਿਲੀ ਜਿਹਦੀ ਕੀਮਤ ਲੱਖਾਂ ਦੇ ਵਿੱਚ ਹੈ, ਲਗਜ਼ਰੀ ਗੱਡੀਆਂ, ਲਗਜ਼ਰੀ ਲਾਈਫ ਸਟਾਈਲ। ਹੁਣ ਜਿਹੜੀ ਇਨਕਮ ਟੈਕਸ ਰਿਟਰਨ ਹੈ ਉਹਦੇ ਮੁਤਾਬਕ ਤਾਂ ਜਿਹੜੀ ਪ੍ਰਾਪਰਟੀ ਹੈ ਉਹ ਸੋਲਾਂ ਕਰੋੜ ਦੀ ਬਣਦੀ ਹੈ, ਪਰ ਸਾਢੇ ਸੱਤ ਕਰੋੜ ਤਾਂ ਘਰ ਤੋਂ ਕੈਸ਼ ਮਿਲ ਗਿਆ। ਸੀਬੀਆਈ ਜਾਂਚ ਕਰ ਰਹੀ ਹੈ ਇਸ ਕੇਸ ਦੇ ਵਿੱਚ ਕਿ ਦੇਸ਼ ਵਿਦੇਸ਼ਾਂ ਦੇ ਵਿੱਚ ਕਿੰਨੀ ਪ੍ਰਾਪਰਟੀਆਂ ਨੇ, ਹੋਰ ਕਿੱਥੇ ਕਿੱਥੇ ਕਾਰੋਬਾਰ ਖੜੇ ਗਏ ਨੇ, ਖੜੇ ਕੀਤੇ ਗਏ ਨੇ ਅਫਸਰਸ਼ਾਹੀ ਦਾ ਸਹਾਰਾ ਲੈ ਕੇ। ਸੀਬੀਆਈ ਦੇਖ ਰਹੀ ਆ ਕਿ ਹੋਰ ਕਿਹੜੇ ਕਿਹੜੇ ਅਫਸਰਾਂ ਦੀ ਨਾਲ ਭੂਮਿਕਾ ਹੋ ਸਕਦੀ ਹੈ, ਇੰਟਰਲਿੰਕ ਕਨੈਕਟਡ ਹੋ ਸਕਦੇ ਨੇ, ਯਾਨੀ ਕਿ ਜਿਹੜੇ ਡਾਟ ਨੇ ਉਹਨਾਂ ਨੂੰ ਕਨੈਕਟ ਕਰਨ ਦੀ ਕੋਸ਼ਿਸ਼ ਕਰ ਰਹੀ ਆ ਸੀਬੀਆਈ। ਜਿਵੇਂ ਸਮਰਾਲਾ ਫਾਰਮ ਹਾਊਸ ਦੇ ਉੱਪਰ ਰੇਡ ਹੋਈ, ਉੱਥੋਂ ਕਿੰਨਾ ਕੁਝ ਬਰਾਮਦ ਹੋਇਆ। ਹੁਣ ਤੁਸੀਂ ਦੇਖੋ ਕਿ ਦੋ ਲੱਖ ਸੋਲਾਂ ਹਜ਼ਾਰ ਰੁਪਏ ਤਨਖਾਹ ਲੈਣ ਵਾਲਾ ਬੰਦਾ ਜਿਹਦੀ ਸਾਲ ਦੀ ਤਨਖਾਹ ਬਣਦੀ ਆ ਤੇ ਇਨਕਮ ਟੈਕਸ ਰਿਟਰਨ ਵੀ ਦੱਸਦੀ ਆ ਸਤਾਈ ਲੱਖ ਰੁਪਏ, ਭੱਤੇ ਸਾਰੇ ਟੈਕਸ ਵਗੈਰਾ ਕੱਟ ਕਟਾ ਕੇ। ਇਸ ਤੋਂ ਇਲਾਵਾ ਉਹਨਾਂ ਨੇ ਗਿਆਰਾਂ ਕੁ ਲੱਖ ਰੁਪਈਆ ਆਪਣੀ ਜਿਹੜੀ ਹੋਰ ਇਨਕਮ ਹੈ ਉਹ ਇਨਕਮ ਸ਼ੋਅ ਕੀਤੀ।
ਸੈਂਤੀ ਲੱਖ ਰੁਪਏ ਦੀ ਇਨਕਮ ਟੈਕਸ ਰਿਟਰਨ ਭਰਨ ਵਾਲਾ ਬੰਦਾ ਅਰਬਾਂ ਦਾ ਮਾਲਕ ਨਿਕਲਿਆ। ਹੁਣ ਅੱਗੇ ਸੀਬੀਆਈ ਕਹਿ ਰਹੀ ਹੈ ਕਿ ਸਾਨੂੰ ਲੋਕਰ ਖੋਲ੍ਹਣ ਦੀ ਇਜਾਜ਼ਤ ਮਿਲੇ, ਸਾਨੂੰ ਪਤਾ ਲੱਗੂ ਕਿ ਉਹਨਾਂ ਲੋਕਰਾਂ ਦੇ ਵਿੱਚ ਕਿੰਨਾ ਪੈਸਾ ਰੱਖਿਆ ਗਿਆ। ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦੀਵਾਲੀ ਦੀ ਛੁੱਟੀਆਂ ਤੋਂ ਬਾਅਦ ਜਿਹੜੇ ਹਰਚਰਨ ਸਿੰਘ ਭੁੱਲਰ ਸਾਹਿਬ ਦੇ ਲੋਕਰ ਨੇ ਬੈਂਕਾਂ ਦੇ ਵਿੱਚ, ਉਹ ਲੋਕਰ ਵੀ ਖੋਲ੍ਹੇ ਜਾ ਸਕਦੇ ਨੇ, ਖੰਗਾਲੇ ਜਾ ਸਕਦੇ ਨੇ ਕਿ ਕਿੰਨਾ ਕੁ ਸੋਨਾ ਇਹਨਾਂ ਲੋਕਰਾਂ 'ਚ ਪਿਆ, ਕਿੰਨਾ ਕੁ ਕੈਸ਼ ਇਹਨਾਂ ਲੋਕਰਾਂ ਦੇ ਵਿੱਚ ਪਿਆ, ਕਿੰਨੀਆਂ ਪ੍ਰਾਪਰਟੀਆਂ ਜਿਹੜੀਆਂ ਦੇਸ਼ ਵਿਦੇਸ਼ਾਂ ਦੇ ਵਿੱਚ ਬਣੀਆਂ ਨੇ, ਉਹਨਾਂ ਦੇ ਜਿਹੜੇ ਡਾਕੂਮੈਂਟ ਨੇ, ਕਾਗਜ਼ਾਤ ਨੇ, ਉਹ ਕਿੰਨੇ ਕੁ ਪਏ ਨੇ। ਇਹ ਸੀਬੀਆਈ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੂਗੀ। ਆਮਦਨ ਤੋਂ ਵੱਧ ਜਾਇਦਾਦ ਤਾਂ ਪਾਈ ਗਈ ਆ ਤੇ ਡੀਏ ਦਾ ਕੇਸ ਹੋ ਹੋ ਸਕਦਾ ਹਰਚਰਨ ਸਿੰਘ ਭੁੱਲਰ ਦੇ ਉੱਪਰ, ਜਿਵੇਂ ਇੱਕ ਐਕਸਾਈਜ਼ ਦਾ ਕੇਸ ਹੋਇਆ, ਐਦਾਂ ਕੇਸ ਹੋ ਸਕਦੇ ਨੇ। ਤੇ ਜਿਹੜੇ ਆਫੀਸਰ ਨੇ, ਕਿਹਾ ਜਾ ਰਿਹਾ, ਜਿਵੇਂ ਮੈਂ ਤੁਸੀਂ ਸਾਡੀ ਸਵੇਰ ਵਾਲੀ ਵੀਡੀਓ 'ਚ ਵੀ ਸੁਣਿਆ ਕਿ ਇੱਕ ਡਾਇਰੀ ਲੱਭੀ ਆ, ਜਿਸ ਡਾਇਰੀ ਦੇ ਵਿੱਚ ਕਿਹਾ ਜਾ ਰਿਹਾ ਕਿ ਹੋਰ ਆਫੀਸਰ ਦੇ ਨਾਮ ਹੋਣਗੇ ਤੇ WhatsApp chat ਵੀ ਹੱਥ ਲੱਗੀ ਆ। ਸੋ ਬਾਕੀ ਇਨਵੈਸਟੀਗੇਸ਼ਨ ਤਾਂ ਹੋਣੀ ਆ। ਜਿਹੜਾ ਉਹ ਨਾਭੇ ਵਾਲਾ ਵਿੱਚ ਮੀਡੀਏਟਰ ਸੀ ਕ੍ਰਿਸ਼ਨੂ ਸ਼ਾਰਦਾ, ਉਹ ਵੀ ਬੁੜੈਲ ਜੇਲ੍ਹ ਦੇ ਵਿੱਚ ਬੰਦ ਨੇ। ਸੋ ਹਰਚਰਨ ਸਿੰਘ ਭੁੱਲਰ ਹੋਰਾਂ ਦੀ ਜਿਹੜੀ ਅਗਲੀ ਇਨਵੈਸਟੀਗੇਸ਼ਨ ਹੈ, ਬੇਸ਼ੱਕ ਸੀਬੀਆਈ ਕਰ ਰਹੀ ਆ, ਹੁਣ ਉਹ ਇਨਵੈਸਟੀਗੇਟ ਕੀਤਾ ਜਾ ਰਿਹਾ, ਸਾਰੇ ਕੇਸ ਨੂੰ ਇਨਵੈਸਟੀਗੇਟ ਕੀਤਾ ਜਾ ਰਿਹਾ, ਪਰ ਜਿਵੇਂ ਹੁਣ ਦੀਵਾਲੀ ਦੀ ਛੁੱਟੀਆਂ ਦੇ ਦਿਨ ਆ ਗਏ ਸੀ, ਇਸ ਤੋਂ ਬਾਅਦ ਇਸ ਕੇਸ ਦੇ ਵਿੱਚ ਤੇਜ਼ੀ ਆ ਸਕਦੀ ਹੈ। ਪੰਜਾਬ ਦੇ ਵਿੱਚ ਇੱਕ ਵਾਰ ਫਿਰ ਜਿਹੜੀ ਤਰਥੱਲੀ ਆ ਆ ਮੱਚ ਸਕਦੀ ਹੈ ਕਿ ਕਿੱਥੋਂ ਕੀ ਨਿਕਲ ਰਿਹਾ। ਸੋ ਤੁਸੀਂ ਵੀ ਦੇਖੋ ਕਿ ਐਡਾ ਵੱਡਾ ਆਫੀਸਰ ਜਿਹੜੇ ਜਿਨ੍ਹਾਂ ਨੇ ਆਪਣੀ ਵਰਦੀ ਵੀ ਕਲੰਕਿਤ ਕੀਤੀ, ਉਸ ਅਹੁਦੇ ਨੂੰ ਵੀ ਦਾਗ ਲਾਇਆ ਜਿਹਦੇ ਤੇ ਬੈਠੇ ਸੀ, ਤੇ ਸਰਕਾਰ ਨੂੰ ਵੀ ਨਾਲੋਂ ਨਾਲ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ। ਬੇਸ਼ੱਕ ਇਕੱਲੀ ਇਸ ਸਰਕਾਰ ਦੇ ਵਿੱਚ ਤਾਂ ਪੈਸਾ ਬਣਾਇਆ ਨਹੀਂ ਹੋਣਾ ਉਹਨਾਂ ਨੇ, ਪਹਿਲੀਆਂ ਵੀ ਸਰਕਾਰਾਂ ਰਹੀਆਂ ਨੇ, ਪਹਿਲੀਆਂ ਸਰਕਾਰਾਂ ਦਾ ਵੀ ਨੇੜੇ ਰਹੇ ਨੇ ਭੁੱਲਰ ਸਾਹਿਬ, ਉੱਥੋਂ ਵੀ ਬਥੇਰਾ ਪੈਸਾ ਬਣਿਆ। ਅਗਲੀ ਜਿਹੜੀ ਦੋਸਤੋ ਖਬਰ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਸਤਾਹਠ ਹਜ਼ਾਰ ਕਰੋੜ ਰੁਪਏ ਦੇਸ਼ ਦੀਆਂ ਬੈਂਕਾਂ 'ਚ ਪਿਆ, ਜਿਨ੍ਹਾਂ ਨੂੰ ਕੋਈ ਕਲੇਮ ਕਰਨ ਵਾਲਾ ਨਹੀਂ, ਜਿਨ੍ਹਾਂ ਨੂੰ ਕਿਹਾ ਜਾਂਦਾ ਕਿ ਅਨਕਲੇਮਡ ਪੈਸਾ। ਆਹ ਸਤਾਹਠ ਹਜ਼ਾਰ ਕਰੋੜ ਤਿੰਨ ਬੈਂਕਾਂ 'ਚ ਹੈ। ਐਸ ਬੀ I ਜਿਹੜੀ ਦੇਸ਼ ਦੀ ਸਭ ਤੋਂ ਵੱਡੀ ਤੇ ਸਰਕਾਰੀ ਬੈਂਕ ਹੈ, ਉਸ ਤੋਂ ਬਾਅਦ I C I C I bank ਦੇ ਵਿੱਚ ਪੈਸੇ ਪਏ ਨੇ, H D F C bank ਦੇ ਵਿੱਚ ਵੱਡੀ ਮਾਤਰਾ 'ਚ ਪੈਸੇ ਪਏ ਨੇ ਕਿ ਸਤਾਹਠ ਹਜ਼ਾਰ ਕਰੋੜ ਰੁਪਈਆ ਉਹ ਆ ਜਿਨ੍ਹਾਂ ਨੂੰ ਕਲੇਮ ਕਰਨ ਵਾਲਾ ਜਿਸ ਪੈਸੇ ਨੂੰ ਕੋਈ ਨਹੀਂ ਹੈ। ਇਸ ਪੈਸੇ ਨੂੰ ਆਰ ਬੀ I ਨੇ ਆਪਣੇ ਅੰਡਰ ਲੈ ਲਿਆ। ਇਹ ਪੈਸਾ ਕਿੱਥੋਂ ਆਇਆ? ਜਦੋਂ ਤੁਸੀਂ ਰਿਪੋਰਟ ਪੜ੍ਹਦੇ ਹੋ ਦਾ ਇੰਡੀਅਨ ਐਕਸਪ੍ਰੈਸ ਦੀ, ਉਹਦੇ 'ਚ ਲਿਖਿਆ ਹੋਇਆ ਕਿ ਜਿਹੜੇ ਲੋਕ ਮਾਈਗ੍ਰੇਟ ਕਰ ਗਏ, ਭਾਵੇਂ ਉਹ ਛੋਟਿਆਂ ਖਾਤੇ ਵਾਲੇ ਸੀ ਜਾਂ ਵੱਡਿਆਂ ਖਾਤੇ ਵਾਲੇ ਸੀ। ਕਿਸੇ ਨੇ ਵਿਦੇਸ਼ ਦੇ ਵਿੱਚ ਮਾਈਗ੍ਰੇਟ ਕਰ ਲਿਆ, ਪਿੱਛੋਂ ਐਕਸੈਸ ਨਹੀਂ ਰਹੇ ਖਾਤੇ, ਉਹ ਉਹ ਪੈਸਾ ਪਿਆ। ਕਈ ਮੌਤਾਂ ਹੋ ਗਈਆਂ, ਡੈੱਡ ਹੋ ਗਏ ਜਿਹੜੇ ਖਾਤਾ ਧਾਰਕ ਸੀ, ਉਹਨਾਂ ਦੀ ਅੱਗੇ ਕੋਈ ਨੋਮਨੀ ਨਹੀਂ ਸੀ ਭਰੀ ਹੋਈ, ਉਹ ਪੈਸਾ ਸਾਰਾ ਆਰ ਬੀ ਆਈ ਨੇ ਆਪਣੇ ਕੰਟਰੋਲ ਦੇ ਹੇਠ ਲੈ ਲਿਆ। ਇਦਾਂ ਕਰਕੇ ਸਤਾਹਠ ਹਜ਼ਾਰ ਕਰੋੜ ਰੁਪਈਆ ਦੇਸ਼ ਦੀਆਂ ਬੈਂਕਾਂ 'ਚ ਉਹ ਪਿਆ ਜਿਨ੍ਹਾਂ ਦਾ ਕੋਈ ਬਾਲੀ ਵਾਰਸ ਨਹੀਂ ਹੈ, ਜਿਨ੍ਹਾਂ ਨੂੰ ਕੋਈ ਉੱਥੇ ਜਾ ਕੇ ਐਕਸੈਸ ਕਰਨ ਵਾਲਾ ਨਹੀਂ ਹੈ ਉਹਨਾਂ ਖਾਤਿਆਂ ਨੂੰ, ਜਿਨ੍ਹਾਂ ਦੇ ਕੋਈ ਦਾਅਵਾ ਠੋਕਣ ਵਾਲਾ ਨਹੀਂ ਹੈ ਕਿ ਇਹ ਪੈਸਾ ਸਾਡਾ। ਜੇਕਰ ਕੋਈ ਚਲਿਆ ਵੀ ਗਿਆ ਤਾਂ ਬਿਨਾਂ ਡਾਕੂਮੈਂਟ ਤੋਂ ਬਿਨਾਂ ਉਹ ਪੈਸਾ ਉੱਥੋਂ ਕਢਵਾਇਆ ਨਹੀਂ ਜਾ ਸਕਦਾ। ਸੋ ਇਹ ਵੀ ਇੱਕ ਵੱਡੀ ਗੱਲ ਹੈ। ਆਰ ਬੀ ਆਈ ਨੇ ਸਾਰਾ ਪੈਸਾ ਆਹ ਆਪਣੇ ਕੰਟਰੋਲ ਦੇ ਵਿੱਚ ਲੈ ਲਿਆ ਤੇ ਆਪਣੀ ਜਿਹੜੀ ਉਹਨਾਂ ਦੀ ਤੁਸੀਂ ਇਹ ਕਹ ਲਓ ਕਿ ਇੱਕ ਐਕਸੈਸੇਬਲ ਇੱਕ ਉਹਨਾਂ ਦਾ ਜਿੱਥੇ ਫੰਡ ਟਰਾਂਸਫਰ ਕਰਦੇ ਨੇ ਉਹ ਇਹੋ ਜਿਹਾ ਜਿਹਨੂੰ ਕਿਹਾ ਜਾਂਦਾ ਕਿ Deposit Education and Awareness Fund, ਇਹਦੇ 'ਚ ਸਤਾਹਠ ਹਜ਼ਾਰ ਕਰੋੜ ਰੁਪਈਆ ਇਹਨਾਂ ਨੇ ਆਰ ਬੀ ਆਈ ਨੇ ਆਪਣੇ ਉਹਦੇ 'ਚ ਟਰਾਂਸਫਰ ਕਰ ਲਿਆ। ਜਿਵੇਂ ਤੁਸੀਂ ਦੇਖੋ ਕਿ ਆਪਾਂ ਬੈਂਕ ਦੇ ਵਿੱਚ ਅਕਾਊਂਟ ਖੁਲਵਾਉਂਦੇ ਹਾਂ ਕੋਈ, ਦੋ ਸਾਲ ਜੇਕਰ ਆਪਾਂ ਉਸ ਅਕਾਊਂਟ ਦੇ ਵਿੱਚ ਕੋਈ ਟਰਾਂਜੈਕਸ਼ਨ ਨਾ ਕਰੀਏ ਤਾਂ ਉਹਦਾ ਆਪਾਂ ਐਕਸੈਸ ਖੋ ਦਿੰਦੇ ਹਾਂ। ਇੱਦਾਂ ਹੀ ਜੇ ਆਪਾਂ ਇੱਕ ਅਕਾਊਂਟ ਖੁਲਵਾ ਕੇ ਜਾਂ ਕੋਈ ਐਫ ਡੀ ਜਿਹਨੂੰ ਆਪਾਂ ਫਿਕਸ ਡਿਪੋਜ਼ਿਟ ਕਹਿੰਦੇ ਹਾਂ, ਜੇਕਰ ਦਸ ਸਾਲ ਤੱਕ ਆਪਾਂ ਉਹਦੇ 'ਚ ਕੋਈ ਐਕਟੀਵਿਟੀ ਨਾ ਕਰੀਏ ਤਾਂ ਬੈਂਕ ਉਸ ਨੂੰ ਘੋਸ਼ਿਤ ਕਰ ਦਿੰਦਾ, ਡਿਕਲੇਅਰ ਕਰ ਦਿੰਦਾ ਕਿ ਆਹ ਅਨਕਲੇਮਡ ਹੈ, ਇਸ ਨੂੰ ਕੋਈ ਕਲੇਮ ਕਰਨ ਵਾਲਾ ਨਹੀਂ, ਕਿਉਂਕਿ ਦਸ ਸਾਲ ਦੇ ਵਿੱਚ ਇਹਦੇ 'ਚ ਕੋਈ ਐਕਟੀਵਿਟੀ ਨਹੀਂ ਹੋਈ। ਇਸ ਕਰਕੇ ਆਰ ਬੀ ਆਈ ਉਸ ਨੂੰ ਆਪਣੇ ਕਾਨੂੰਨ ਤਹਿਤ ਉਸ ਪੈਸੇ ਨੂੰ ਆਪਣੇ ਅੰਡਰ ਲੈ ਲੈਂਦਾ। ਸੋ ਜੇਕਰ ਦੋ ਸਾਲ ਬਾਅਦ, ਦਸ ਸਾਲ ਤੋਂ ਪਹਿਲਾਂ ਜਾਂ ਦਸ ਸਾਲ ਤੱਕ ਕੋਈ ਬੰਦਾ ਜਾ ਕੇ ਆਪਣੇ ਡਾਕੂਮੈਂਟ ਪੇਸ਼ ਕਰਕੇ ਉੱਥੇ ਇਹ ਸ਼ੋਅ ਕਰ ਸਕੇ ਕਿ ਇਹਦਾ ਜਿਹੜਾ ਜਿਹੜਾ ਆਹ ਖਾਤਾ ਦਾ ਖਾਤਾ ਧਾਰਕ ਮੈਂ ਆਹ, ਤਾਂ ਉਹ ਪੈਸਾ ਉਸ ਨੂੰ ਵਾਪਸ ਦਿੱਤਾ ਜਾ ਸਕਦਾ ਸਾਰੀ ਇਨਵੈਸਟੀਗੇਟ ਕਰਨ ਤੋਂ ਬਾਅਦ ਉਹ ਸਾਰੇ ਕੇਸ ਸਟੱਡੀ ਨੂੰ। ਸੋ ਸਤਾਹਠ ਹਜ਼ਾਰ ਕਰੋੜ ਰੁਪਈਆ ਦੋਸਤੋ ਇਹੋ ਜਿਹਾ ਪਾਇਆ ਗਿਆ ਸਾਲ ਦੇ ਵਿੱਚ ਕਿ ਇਸ ਸਾਲ ਦੀ ਰਿਪੋਰਟ ਦੇ ਵਿੱਚ ਕਿ ਜਿਸ ਨੂੰ ਕੋਈ ਕਲੇਮ ਕਰਨ ਵਾਲਾ ਨਹੀਂ, ਆਹ ਸਤਾਹਠ ਹਜ਼ਾਰ ਕਰੋੜ ਰੁਪਈਆ ਇੱਦਾਂ ਹੀ ਬੈਂਕਾਂ 'ਚ ਪਿਆ।